ਕਰਮ ਕੀ ਹੈ ਕਰਮੇ ਕਰਮੇ ਹੋਏ ਵਿਚਾਰ ਦੁੱਖ ਹੈ ਤੂੰ ਸਮਝ ਲੈਣਾ ਕੋਈ ਐਸੇ ਬੀਜ ਪੋਏ ਗਏ ਨੇ ਅਕਸਰ ਮਨੁੱਖ ਕਹਿ ਦਿੰਦਾ ਹੈ ਪਤਾ ਨਹੀਂ ਇਹ ਦੁੱਖ ਕਿਉਂ ਹੈ ਦਰਸ ਬੀਜ ਅਜਬ ਹੋਇਆ ਉਹ ਫਲ ਅੱਜ ਤੇ ਹੈ ਨਹੀਂ ਬੀਜ ਫਲ ਤੱਕ ਅਪੜੇ ਵਿਚਾਰ ਕਾਫੀ ਸਮੇਂ ਦਾ ਗਹਿ ਹੈ ਅੰਤਰਾ ਹੱਤੇ ਬੀਜ ਬੋਇਆ 2 ਸਾਲ 4 ਸਾਲ 10 ਸਾਲ ਬਾਅਦ ਕਿਧਰੇ ਫਲ ਹੈ ਤੋ ਕਈ ਵਾਰ ਪਤਾ ਹੀ ਨਹੀਂ ਚੱਲਦਾ ਇਹ ਦੁੱਖ ਪਤਾ ਨਹੀਂ ਕਿਹੜੇ ਬੀਜ ਦਾ ਫਲ ਹੈ ਮੈਂ ਕਦੋਂ ਬੋਇਆ ਸੀ ਸ਼੍ਰੀ ਕਬੀਰ ਕਹਿੰਦੇ ਆਪਣੇ ਕਰਮ ਕੀ ਗੱਤ ਮੈਂ ਕਿਆ ਜਾਣੋ ਮੈਂ ਕਿਆ ਜਾਣੋ ਬਾਬਾ ਰੇ ਏ ਪ੍ਰਭੂ ਮੈਨੂੰ ਕੁਛ ਨਹੀਂ ਪਤਾ ਮੈਂ ਨਹੀਂ ਜਾਣਦਾ ਕਿਉਂ ਤੂੰ ਐਸਾ ਨਿਯਮ ਬਣਾਇਆ ਤੂੰ ਐਸੀ ਮਰਿਆਦਾ ਬਣਾਈਏ ਬੀਜ ਹੁਣ ਬੋਈਏ ਤੇ ਹੁਣੇ ਫਲ ਨਹੀਂ ਹੈ ਉਡੀਕ ਕਰਨੀ ਪਵੇਗੀ ਉਡੀਕ ਕਰਨੀ ਪਵੇਗੀ ਮੈਂ ਕਣਕ ਅੱਜ ਬੋਈਏ ਅੱਜ ਕਣਕ ਨਹੀਂ ਹੈ ਮੈਂ ਅੱਜ ਆਮ ਦਾ ਬੂਟਾ ਲਾਇਆ ਅੱਜ ਮੈਨੂੰ ਆਮ ਨਹੀਂ ਮਿਲਿਆ ਮੈਂ ਅੱਜ ਅੰਗੂਰ ਦੀ ਬੇਲ ਲਾਈ ਏ ਅੱਜ ਅੰਗੂਰ ਕੋਈ ਨਹੀਂ ਬਾਦਮੀ ਫਲ ਲਈ ਫੁੱਲਾਂ ਲਈ ਅਣ ਲਈ 6 ਮਹੀਨੇ ਸਾਲ 2 ਸਾਲ 5 ਸਾਲ 10 ਸਾਲ ਇੰਤਜ਼ਾਰ ਕਰ ਸਕਦੇ ਕਰਦੇ ਸਾਰੀ ਦੁਨੀਆ ਚੋਂਦੀ ਹੈ ਪਾਠ ਕੀਤਾ ਹੈ ਜਪ ਕੀਤਾ ਹੈ ਅੰਮ੍ਰਿਤ ਵੇਲੇ ਉਠਿਆ ਕਹਿੰਦੇ ਅੱਜ ਪਾਠ ਤੇ ਬੜਾ ਕੀਤਾ ਜਬ ਤੱਕ ਤੇ ਬੜਾ ਕੀਤਾ ਹੋਇਆ ਤੇ ਕੁਛ ਵੀ ਨਹੀਂ ਐਸੇ ਮਿਲਦੇ ਨੇ ਮੈਨੂੰ ਹੋਇਆ ਤੇ ਕੁਛ ਵੀ ਨਹੀਂ ਹੱਦ ਹੋ ਗਈ ਅੰਮਦਾ ਬੂਟਾ ਤੂੰ ਲਾਇਆ ਔਰ ਤੇਰਾ ਵਿਸ਼ਵਾਸ ਕਾਇਮ ਹੈ ਕੋਈ ਨਹੀਂ ਦੋ ਚਾਰ ਸਾਲ ਬਾਅਦ ਫਲ ਆਏਗਾ ਆਏਗਾ ਕਈ ਵਾਰ ਮਾਸੂਮ ਬੱਚੇ ਹੁੰਦੇ ਨੇ ਕਿਉਂਕਿ ਮੈਂ ਪਿੱਛੇ ਕਿਸਾਨ ਦਾ ਹੀ ਬੱਚਾ ਰਿਹਾ ਕਰਾਣਾ ਕਿਸਾਨਾਂ ਦਾ ਸੀ ਬਚਪਨਾ ਐਸਾ ਹੁੰਦਾ ਹੈ ਬੀਜ ਹੁਣ ਬੋਇਆ ਸਵੇਰੇ ਤੇ ਸ਼ਾਮ ਨੂੰ ਫਰੋਲ ਕੇ ਵੇਖਦਾ ਪਏ ਪੁੰਗਰਦਾ ਫਿਆ ਕੇ ਨਹੀਂ ਬੇਸਬਰੀ ਬੇਸਬਰੀ ਫਿਰ ਸਵੇਰੇ ਮਿੱਟੀ ਹਟਾ ਰਿਹਾ ਹੈ ਇਹ ਮੈਂ ਸਵਾਸਤੇ ਕਹਿ ਰਿਹਾ ਬਹੁਤ ਪੁਰਾਣੀ ਗਲਦੇਸ਼ ਦੀ ਵਣ ਤੋਂ ਪਹਿਲੀ ਦੀ ਗੱਲ ਫੁੱਲਾਂ ਦੇ ਬੀਜ ਮੈਂ ਬੋਏ ਛੋਟੇ ਲੋਗਾਂ ਹਫ਼ਤਾ ਹੋ ਗਿਆ ਫਲ ਤੇ ਕੋਈ ਨਹੀਂ ਮਿਲਿਆ ਮੈਂ ਅਰਸ਼ ਕਰਾਂ ਹੋ ਸਕਦਾ ਹੈ ਜ਼ਮੀਨ ਤੇ ਬੋਇਆ ਹੋਇਆ ਬੀਜ ਵਿਅਰਥ ਵੀ ਚਲਾ ਜਾਏ ਕਈ ਬੀਜ ਨਹੀਂ ਪੁੰਗਰਦੇ ਪਰ ਸ਼ubh ਕਰਮਾਂ ਦਾ ਬੋਇਆ ਹੋਇਆ ਬੀਜ ਜੋ ਅੰਤਿਸ਼ ਕਰਨ ਦੀ ਧਰਤੀ ਦੇ ਵਿੱਚ ਬੋਇਆ ਹੈ ਇੱਕ ਤਿੱਲ ਨਹੀਂ ਬਣਨੇ ਗਾਲੇ ਮਹਾਰਾਜ ਦੀ ਬਾਣੀ ਕਹਿੰਦੀ ਇੱਕ ਤਿੱਲ ਜਿੰਨੀ ਗਾਲ ਨਾ ਵੀ ਵਿਅਰਥ ਨਹੀਂ ਜਾਏਗੀ ਅਲੀਵੋ ਬਧਤ ਪਾਵਨ ਹਰ ਬਿਰਦ ਸਰਾਏ ਇਕ ਤਿਲ ਨਹੀਂ ਬਣਨੇਗਾ ਤਿਲ ਜਿਤਨੀ ਵੀ ਵੀ ਅਰਥ ਨਹੀਂ ਪਰ ਸਬਰ ਤੇ ਰੱਖ ਸਬਰ ਇਹ ਸਵਾ ਜੇ ਤੂੰ ਬੰਦਾ ਦ੍ਰਿੜ ਕਰੇ ਵਧਤੀਵੇਂ ਦਰਿਆ ਟੁੱਟ ਨਾ ਥੀ ਵਾਹੜਾ ਬਾਬਾ ਫਰੀਦ ਸਾਗਰ ਦੀ ਤਰ੍ਹਾਂ ਹੋ ਜਾਏਗਾ ਅਗਰ ਤੂੰ ਸਬਰ ਰੱਖਿਆ ਕਿ ਬੇਸਬਰੀ ਨਾਲ ਤੂੰ ਮਿੱਟੀ ਹਟਾਉਂਦਾ ਰਿਹਾ ਤੂੰ ਸ਼ਾਇਦ ਬੀਜ ਪਨਪਨ ਤੋਂ ਰਹਿ ਜਾ ਇਧਰ ਤੂੰ ਸ਼ੁਭ ਕਰਮ ਕੀਤਾ ਇਧਰ ਤੂੰ ਗੁਰੂ ਤੇ ਗਿਲੇ ਵੀ ਕਰਦਾ ਰਿਹਾ ਤੂੰ ਗਿਲੇ ਕਰਨਾ ਇੱਕ ਹੋਰ ਕਰਮ ਹੋ ਗਿਆ ਇਸ ਦਾ ਵੀ ਆਪਣਾ ਫਲ ਹੈ ਫਿਰ ਤੋ ਮੈਰਸ ਕਰਾਂ ਹੁਕਮ ਲਿਖ ਦੁੱਖ ਸੁਖ ਪਾਈ ਹੈ ਲਿਖੇ ਹੋਏ ਹੁਕਮ ਦੇ ਮੁਤਾਬਕ ਦੁੱਖ ਚੱਲਦਾ ਹੈ ਸੁਖ ਚੱਲਦਾ ਹੈ ਲਿਖੇ ਹੋਏ ਹੁਕਮ ਦੇ ਮੁਤਾਬਕ ਕੋਈ ਉੱਤਮ ਹੈ ਨੀਚ ਹੈ ਬੋਧ ਤੇ ਬੀਜ ਤੋ ਫਲ ਤੇ ਝੋਲੀ ਵਿੱਚ ਆਵੇਗਾ ਹਾਫਿਜ਼ ਹੋਏ ਨੇ ਈਰਾਨ ਦੇ ਵਿੱਚ ਇੱਕ ਸੂਫੀ ਸੰਤ ਮੈਂ ਇਹਨਾਂ ਦਾ ਮਕਬਰਾ ਦੇਖਿਆ ਸੀ ਸ਼ੀਰਾਜ਼ ਦੇ ਵਿੱਚ ਈਰਾਨੀ ਕਾਰੀਗਰਾਂ ਨੇ ਤੇ ਈਰਾਨੀ ਸ਼ਰਦਾਲੂਆਂ ਨੇ ਕੱਚ ਨੂੰ ਢਾਲ ਕੇ ਮਕਬਰਾ ਬਣਾਇਆ ਹੈ ਇਹ ਨਹੀਂ ਕੱਚ ਲਿਆ ਕੇ ਉੱਥੇ ਫਿਟ ਕੀਤਾ ਹੈ ਨਹੀਂ ਕੱਚ ਨੂੰ ਪਿਗਲਾ ਕੇ ਦਿਵਾਰਾਂ ਗੁੰਬਦ ਸਾਰਾ ਹੀ ਕੱਚ ਔਰ ইরਾਨੀ ਕਾਰੀਗਰੀ ਦਾ ਇੱਕ ਨਮੂਨਾ ਹੈ ਦੁਨੀਆ ਤੋਂ ਲੋਕੀ ਆਉਂਦੇ ਨੇ ਦੇਖਦੇ ਨੇ ਕਬਰ ਤੇ ਸੋਨਾ ਚਾੜਿਆ ਹੈ ਸਾਰਾ ਦਿਨ ਉਸਦੇ ਕਲਾਮ ਦੀ ਟੇਪ ਚੱਲਦੀ ਰਹਿੰਦੀ ਹੈ ਉਰਦੂ ਫਰਸੀਅਨ ਤੇ ਇੰਗਲਿਸ਼ ਦੇ ਨਾਲ ਨਾਲ ਉਸ ਦਾ ਅਨਵਾਦ ਵੀ ਚੱਲਦਾ ਰਹਿੰਦਾ ਹੈ ਤਾਕੀ ਲੋਕਾਂ ਨੂੰ ਪਤਾ ਚੱਲੇ ਫਕੀਰ ਕੀ ਕਹਿੰਦਾ ਹੈ। ਜੋ ਆਏ ਨੇ ਦੇਖਣ ਉਹਨਾਂ ਨੂੰ ਪਤਾ ਤੇ ਚੱਲੇ ਫਕੀਰ ਕੀ ਕਹਿੰਦਾ ਹੈ। ਹਾਫਿਜ਼ ਦਾ ਇੱਕ ਮਿੱਤਰ ਸੀ ਬੜੀ ਦੁਖੀ ਹਾਲਤ ਦੇ ਚ ਹਾਫਿਜ਼ ਦੇ ਕੋਲ ਗਿਆ। ਆਪਣੇ ਦੁੱਖਾਂ ਦਾ ਰੋਣਾ ਉਸਨੇ ਰੋਇਆ। ਤਾਂ ਹਾਫਿਜ਼ ਦਾ ਇੱਕ ਕਲਾਮ ਮੈਂ ਤੁਹਾਡੇ ਸਾਹਮਣੇ ਰੱਖਾਂ ਉਹ ਕਹਿੰਦਾ ਯਾਰ ਰਾ ਖੁਦ ਕਰਦਾ ਲਾ ਇਲਾਜ ਨੇਸ। ਤਿਆਨ ਨਾਲ ਸੁਣਨਾ ਯਾਰਾ ਖੁਦ ਕਰਦਾਰਾ ਇਲਾਜ ਨੇਸਤ ਕਰਦਨੀ ਖੁਇਸ਼ او ਆਮਦਨੀ ਪੇਸ਼ ਐ ਮੇਰੇ ਮਿੱਤਰ ਜੋ ਤੂੰ ਕਰ ਚੁਕੇ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁਕੇ ਹੈ ਇਹਦਾ ਇਲਾਜ ਮੇਰੇ ਕੋਲ ਨਹੀਂ ਹੈ ਜੋ ਤੂੰ ਬੋ ਚੁਕੇ ਹੈ ਇਹ ਫਲ ਝੋਲੀ ਦੇ ਚ ਪਾਣ ਨੂੰ ਰਾਜ਼ੀ ਹੋ ਜਾ ਮੈਂ ਕੁਝ ਵੀ ਨਹੀਂ ਕਰ ਸਕਦਾ ਕਿਉਂ ਇਹ ਵਿਧਾਨ ਖੁਦਾ ਦਾ ਹੈ ਮੇਰਾ ਨਹੀਂ ਇਹ ਨਿਯਮ ਉਸ ਦਾ ਹੈ ਮੈਂ ਉਸ ਦੇ ਨਿਯਮ ਵਿੱਚ ਮਦਖਲਤ ਨਹੀਂ ਕਰ ਸਕਦਾ ਮੇਰੀ ਪਹੁੰਚ ਹੀ ਨਹੀਂ ਹੈ ਸੰਤ ਦਾ ਕੰਮ ਹੈ ਫਕੀਰ ਦਾ ਕੰਮ ਹੈ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਦੇਵੇ ਬਸ ਇਤਨਾ ਉਹਦਾ ਧਰਮ ਧਰਮ ਤੋਂ ਮੁਰਾਦ ਮਰਿਆਦਾ ਦੀ ਜਾਣਕਾਰੀ ਕਰਾ ਦੇ ਸੰਤ ਉਸ ਦੇ ਨਿਯਮ ਨੂੰ ਬਦਲ ਨਹੀਂ ਸਕਦਾ ਸੰਤ ਉਸ ਦੇ ਨਿਯਮ ਦੀ ਜਾਣਕਾਰੀ ਕਰਾ ਸਕਦਾ ਹੈ ਇਸ ਵਾਸਤੇ ਉਹ ਕਹਿ ਰਿਹਾ ਯਾਰਾ ਖੁਦ ਕਰਦਾ ਰਾ ਇਲਾਜ ਨੇ ਇਸ ਤਰ੍ਹਾਂ ਕਰਦਨੀ ਖੁਇਸ਼ ਉਹ ਆਮਦਨੀ ਭੇਸ਼ ਜੋ ਤੂੰ ਕਰ ਚੁੱਕੇ ਹੈ ਬੌਗਣ ਲਈ ਤਿਆਰ ਹੋ ਜਾ ਮੇਰੇ ਕੋਲ ਇਸ ਦਾ ਕੋਈ ਇਲਾਜ ਨਹੀਂ ਧੰਨ ਗੁਰੂ ਨਾਨਕ ਦੇਵ ਜੀ ਦਾ ਬੋਲ ਤੁਹਾਡੇ ਸਾਹਮਣੇ ਰੱਖਾਂ ਇੰਜ ਕਹਿ ਲੋ ਇਸ ਯੁੱਗ ਦੇ ਅਵਤਾਰੀ ਪੁਰਸ਼ ਦਾ ਫੈਸਲਾ ਭਾਈ ਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਛ ਹਾਤ ਹੈ ਸਭ ਕਰੇ ਕਰਾਇਆ ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਕੋਈ ਨਹੀਂ ਦੇਤਾ ਕਿਸੇ ਕੋ ਸਜ਼ਾਏ ਸਜ਼ਾ ਬਣ ਕੇ ਆਤੀ ਹੈ ਆਪਣੀ ਖਤਾएं ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮਤ ਕੋਈ ਜਾਣੋ ਅਵਰ ਕਿਸੇ ਕੇ ਕੇ ਚਾਹਤ ਹੈ ਕਿਸੇ ਦੇ ਹੱਥੇ ਚ ਕੁਝ ਵੀ ਨਹੀਂ ਹੈ ਜੋ ਤੂੰ ਕਰਮ ਕੀਤੇ ਨੇ ਉਹਨਾਂ ਦਾ ਹੀ ਰੱਬੀ ਫੈਸਲਾ ਤੇਰੀ ਚੋਲੀ ਚ ਪਿਆ ਹੈ ਔਰ ਕੁਝ ਵੀ ਨਹੀਂ ਕੋਈ ਕਿਸੇ ਨੂੰ ਸਜ਼ਾ ਵੀ ਨਹੀਂ ਦੇ ਸਕਦਾ ਹਾਂ ਦਿਖਾਈ ਦੇਂਦਾ ਹੈ उन्हें चोट पहुंचाइए, उन्हें चोट पहुंचाइए। कोई नहीं देता किसी को सजाएं, सजा बन के आती हैं अपनी खताएं, अक्सर ही ऐसा होता है एक संत न मैं पढ़ रहा एक दिन इतिहास महात्मा बुद्धा चल रहे सन ते पत्थर न ठोकर खाके गिर गए उठदार फिर पत्थर नो नमस्कार पै कर दे ਨਾਲ ਉਹਨਾਂ ਦਾ ਚਚੇਰਾ ਬਰਾਹ ਆਨੰਦ ਸੀ ਕਿੰ ਲਗੇ ਇਸ ਪੱਥਰ ਨੂੰ ਕਿ ਚੁੱਕ ਕੇ ਪਰੇ ਸੁੱਟਿਏ ਉਹਨਾਂ ਨੇ ਵਾਕਈ ਚੁੱਕ ਕੇ ਇੱਕ ਪਾਸੇ ਵੀ ਕਰ ਦਿੱਤਾ ਇਹ ਕੋਈ ਮੱਥਾ ਟੇਕਣ ਦੇ ਲਾਇਕ ਤੁਹਾਡਾ ਪੈਰ ਜ਼ਖਮੀ ਕਰ ਦਿੱਤਾ ਹੈ ਉਹ ਆਤਮਾ ਬੁੱਧ ਕਹਿੰਦੇ ਨਾ ਆਨੰਦ ਇੱਕ ਕਰਜ਼ਾ ਸੀ ਨਿਬੜ ਗਿਆ ਨਿਬੜ ਗਿਆ ਤੂੰ ਹੁਣ ਹੋਰ ਕਰਜ਼ਾ ਨਾ ਚੜਾ ਮੇਰੇ ਤੇ ਇੱਕ ਕਰਜ਼ਾ ਸੀ ਮੇਰਾ ਨਿਬੜ ਗਿਆ ਇਸ ਜ਼ਖਮ ਲਗਵੇ ਨਿਬੜ ਗਿਆ ਨਹੀਂ ਤੇ ਛੋਟੀ ਜਿਹੀ ਚੋਟ ਵੀ ਸ਼ਾਇਦ ਕਿਤੇ ਅਗਲੇ ਜਨਮ ਦਾ ਕਾਰਨ ਨਾ ਬਣਦੀ ਨਿਬੜ ਗਿਆ ਮੈਂ ਸਵਾਸੇ ਧੰਨਵਾਦ ਕੀਤਾ ਐ ਪੱਥਰ ਇਸ ਜ਼ਿੰਦਗੀ ਚ ਹੀ ਮਿਲ ਗਿਆ ਚੰਗਾ ਇੱਕ ਭਾਰ ਲੈ ਗਿਆ ਇਸ ਤਰ੍ਹਾਂ ਦੇ ਸੋਚਣ ਵਾਲੇ ਵੀ ਹਨ ਇਸ ਸੋਚ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਹੁਕਮ ਲਿਖ ਦੁੱਖ ਸੁੱਖ ਪਾਈਏ ਤੂੰ ਲਿਖਿਆ ਹੋਇਆ ਕੀ ਹੈ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਜ਼ਾ ਕਿਉਂਕਿ ਕਰਮ ਅਨਸਾਰ ਦੁੱਖ ਤੇ ਸੁਖ ਹੈ ਤੇ ਬਣਾਇਆ ਪ੍ਰਮਾਤਮਾ ਦਾ ਨਿਯਮ ਹੈ ਇਸ ਵਾਸਤੇ ਭਗਤ ਕਹਿੰਦੇ ਨੇ ਸਭ ਕੁਝ ਤੇਰੇ ਹੱਥ 'ਚ ਨਿਯਮ ਤੇ ਤੇਰਾ ਬਣਾਇਆ ਕੋਈ ਸਾਡਾ ਥੋੜੀ ਬਣਾਇਆ ਹੈ ਭਗਤਾਂ ਦੀ ਗੱਲ ਸਮਝ ਵਿੱਚ ਨਹੀਂ ਆਈ ਜਦ ਭਗਤ ਕਹਿੰਦੇ ਨੇ ਸਭ ਕੁਝ ਤੇਰੇ ਹੱਥੇ 'ਚ ਹੈ ਤੇਰੇ ਹੱਥ ਤੋਂ ਮੁਰਾਦ ਇਹ ਨਿਯਮ ਤੂੰ ਬਣਾਇਆ ਹੈ ਅਸੀਂ ਨਹੀਂ ਬਣਾਇਆ ਸਾਡਾ ਕੁਝ ਵੀ ਨਹੀਂ ਹੈ नियम तेरा बनाया इस वास्ते सब कुछ तो है सब कुछ तो है नानक हुक्में जो बुझे तै कहे ना कोई जिसनों इस हुक्म की समझ आ जाए कि संसार एक मर्यादा है और एक लीला है एक तमाशा है लेकिन लीला ਤੇ ਮਰਿਆਦਾ ਦੇ ਚ ਕਰਮ ਦੀ ਜ਼ਿੰਮੇਵਾਰੀ ਸਿਰਫ ਮਨੁੱਖ ਦੀ ਹੈ ਇਹ ਵੀ ਉਸ ਦੀ ਲੀਲਾ ਇਹ ਵੀ ਉਸ ਦੀ ਮਰਿਆਦਾ ਪਸ਼ੂ ਦੀ ਜ਼ਿੰਮੇਵਾਰੀ ਨਹੀਂ ਹੈ ਅਗਰ ਪੰਛੀ ਦਰਖਤਾਂ ਤੋਂ ਫਲ ਖਾ ਜਾਂਦੇ ਨੇ ਤੇ ਦਰਖਤ ਕਿਸੇ ਬਾਗਬਾਨ ਦੇ ਨੇ ਚੋਰੀ ਦਾ ਇਲਜ਼ਾਮ ਉਹਨਾਂ ਤੇ ਨਹੀਂ ਆਇਦ ਹੋ ਸਕਦਾ ਪ੍ਰਕਿਰਤੀ ਵੱਲੋਂ ਇਸ ਤਰ੍ਹਾਂ ਦੀ ਉਹਨਾਂ ਨੂੰ ਖੋਲ੍ਹਿਆ ਕਿ ਨਹੀਂ ਕਹਿ ਸਕਦੇ ਇਹ ਤੇ ਚੋਰੀ ਕੀਤੀ ਹੈ ਦਰਖਤ ਕਿਸ ਨੇ ਲਾਇਆ ਤੇ ਖਾਂਦੇ ਤੁਸੀਂ ਇੱਥੇ ਕੌਂਸਲਾ ਬਣਾ ਲਿਆ ਦਰਖਤ ਕਿਸੇ ਦਾ ਤੇ ਤੁਸੀਂ ਆਪਣਾ ਲੈਣਾ ਬਣਾ ਲਿਆ ਇਹ ਅਚੇਤ ਦੁਨੀਆ ਇਹ ਉਹ ਨਹੀਂ ਜੋ ਮਾਂ ਦੀ ਗੋਦ ਦਾ ਬੱਚਾ ਕਿਸ ਤੇ ਕੋਈ ਜ਼ਿੰਮੇਵਾਰੀ ਨਹੀਂ ਇਹ ਤੇ ਮਾਂ ਦੇ ਪਾਲਣ ਨਾਲ ਪਲ ਰਿਹਾ ਹੈ ਕਿ ਤੇ ਵਿਚਾਰਾ ਖੁਦ ਪਲ ਵੀ ਨਹੀਂ ਸਕਦਾ ਪ੍ਰਕਿਰਤੀ ਪਾਲਣਾ ਵੀ ਕਰਦੀ ਹੈ ਜ਼ਿੰਮੇਵਾਰੀ ਮਨੁੱਖ ਦੀ ਹੈ ਮਨੁੱਖ ਪਰੋੜ ਹੋਇਆ ਹੈ ਸਿਆਣਾ ਹੋਇਆ ਹੈ ਔਰ ਇੱਕ ਪ੍ਰਮਾਤਮਾ ਦਾ ਬਣਾਇਆ ਹੋਇਆ ਨਿਯਮ ਤੂੰ ਦੁਖੀ ਹੈ ਤੇਰੇ ਕਰਮ ਤੂੰ ਸੁਖੀ ਹੈ ਤੇਰੇ ਕਰਮ ਕਿਉਂਕਿ ਦੁੱਖ ਸੁਖ ਫਲ ਹੈ ਕਰਮ ਬੀਜ ਹੈ ਔਰ ਕਿਸੇ ਦਾ ਬੋਇਆ ਹੋਇਆ ਬੀਜ ਕੋਈ ਦੂਸਰਾ ਨਹੀਂ ਖਾ ਸਕਦਾ ਐਸਾ ਹੁੰਦਾ ਪਿਓ ਨੇ ਬੀਜਿਆ ਜ਼ਮੀਨ ਦੇ ਚ ਪੁੱਤਰ ਫਸਲ ਵੜ ਰਿਹਾ ਅੰਬ ਦਾ ਬੂਟਾ ਪਿਓ ਨੇ ਲਾਇਆ ਸੀ ਅੰਬ ਖਾ ਰਹੇ ਨੇ ਪੋਤਰੇ ਪਰ ਕਰਮਾਂ ਦਾ ਬੀਜ ਜੋ ਅਸੀਂ ਬੋਂਦੇ ਆ ਆਪਣੇ ਅੰਤਿਸ਼ ਕਰਨ ਦੀ ਧਰਤੀ ਦੇ ਚ ਤੇ ਆਪ ਬੀਜ ਆਪੇ ਹੀ ਖਾਏ ਦੂਸਰਾ ਨਹੀਂ ਖੁਦ ਬੀਜਦੇ ਆ ਖੁਦ ਖਾਂਦੇ ਆ ਮੇਰੇ ਦੁੱਖ ਨੂੰ ਦੇਖ ਕੇ ਮੇਰੀ ਮਾਂ ਅਫਸੋਸ ਤੇ ਕਰ ਸਕਦੀ ਮੇਰਾ ਦੁੱਖ ਵੰਡ ਨਹੀਂ ਸਕਦੀ ਮੇਰੇ ਦੁੱਖ ਨੂੰ ਦੇਖ ਕੇ ਮੇਰਾ ਭਰਾ ਅਫਸੋਸ ਤੇ ਕਰ ਸਕਦਾ ਹੈ ਵੰਡ ਨਹੀਂ ਸਕਦਾ ਮੇਰੇ ਦੁੱਖ ਨੂੰ ਦੇਖ ਕੇ ਹੋ ਸਕਦਾ ਹੈ ਕੋਈ ਮਿੱਤਰ ਮਾੜਾ ਜਿਹਾ ਦੁਖੀ ਹੋ ਜਾਏ ਪਰ ਮੇਰੇ ਦੁੱਖ ਨੂੰ ਵੰਡ ਨਹੀਂ ਸਕਦਾ ਆਪ ਬੀਜ ਆਪੇ ਹੀ ਖਾਏ ਮੈਂ ਖੁਦ ਬੀਜੇ ਮੈਂ ਖੁਦ ਖਾ ਮੰਗਾ ਰੱਬੀ ਨੀਅਮ ਈਸ਼ਵਰੀ ਨੀਅਮ ਪਰਮਾਤਮਾ ਦਾ ਨੀਅਮ ਇਸ ਦੂਸਰੀ ਪੌੜੀ ਦੇ ਵਿੱਚ ਸਤਿਗੁਰ ਕਹਿੰਦੇ ਨੇ ਸਭ ਕੁਝ ਹੁਕਮ ਦੇ ਚ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਹੁਕਮ ਵਿੱਚ ਕੀ ਕੁਝ ਹੋ ਰਿਹਾ ਹੈ ਸਾਰਾ ਬ੍ਰਹਿਮੰਡ ਹੁਕਮ ਦੇ ਚਲ ਰਿਹਾ ਹੈ اے ਮਨੋਕ ਤੂੰ ਵੀ ਉਸ ਦੇ ਹੁਕਮ ਦੇ ਮੁਤਾਬਕ ਹੋਇਆ ਹੈ ਤੇਰੇ ਦੁੱਖ ਸੁਖ ਦਾ ਫੈਸਲਾ ਕਰਮਾਂ ਅਨਸਾਰੇ ਇਹ ਵੀ ਉਸ ਦਾ ਹੁਕਮ ਹੈ ਇਹ ਵੀ ਉਸ ਦੀ ਬਣਾਈ ਮਰਿਆਦਾ ਇਸ ਦੇ ਤੇਰਾ ਕੁਝ ਵੀ ਨਹੀਂ ਹੈ ਕਰਮਾਂ ਦੀ ਸਹੀ ਤੂੰ ਚੋਣ ਕਰ ਸਕੇ ਉਸਨੇ ਤੈਨੂੰ ਇੱਕ ਚਿਰਾਗ ਦੇ ਦਿੱਤਾ ਹੈ ਦੀਵਾ ਦੇ ਦਿੱਤਾ ਹੈ ਅਕਲ ਦਾ ਬੁੱਧੀ ਦਾ ਤੇ ਫਿਰ ਵੀ ਆਪਣੀ ਅਕਲ ਨਾਲ ਸਮਝ ਨਹੀਂ ਆਈ ਤਾਂ ਫਿਰ ਉਸਨੇ અવਤਾਰ ਵੀ ਭੇਜ ਦਿੱਤੇ ਨੇ بڑے بڑے ਗ੍ਰੰਥਕਾਰ ਵੀ ਭੇਜ ਦਿੱਤੇ ਨੇ بڑے بڑے ਵਿਆਖਿਆਕਾਰ ਵੀ ਭੇਜ ਦਿੱਤੇ ਨੇ ਲੇਖਕ ਦਾਰਸ਼ਨਿਕ ਫਲਸਫਰ ਚਿੰਤਕ ਵੀ ਭੇਜ ਦਿੱਤੇ ਨੇ ॠषि मुनि ਵੀ ਭੇਜ ਦਿੱਤੇ ਨੇ ਪੈਗੰਬਰ ਵੀ ਭੇਜ ਦਿੱਤੇ ਨੇ ਔਰ ਉਹ ਐਲਾਨੀਆਂ ਕਹਿ ਰਹੇ ਨੇ ਜਿਸ ਕਰਮ ਤੋਂ ਤੂੰ ਕਿਸੇ ਨੂੰ ਝੋਟ ਪਹੁੰਚਾ ਰਿਹਾ ਹੈ ਤੈਨੂੰ ਝੋਟ ਪਹੁੰਚੇਗੀ ਜਿਸ ਕਰਮ ਤੋਂ ਤੂੰ ਕਿਸੇ ਨੂੰ ਹਾਨੀ ਪਹੁੰਚਾ ਰਿਹਾ ਹੈ ਤੈਨੂੰ ਹਾਨੀ ਪਹੁੰਚੇਗੀ ਜਿਸ ਕਰਮ ਤੋਂ ਤੂੰ ਕਿਸੇ ਦੀ ਬੇਇੱਜ਼ਤੀ ਕਰ ਰਿਹਾ ਹੈ ਤੇਰੀ ਬੇਇੱਜ਼ਤੀ ਹੋਵੇਗੀ ਜਿਸ ਕਰਮ ਤੋਂ ਤੂੰ ਕਿਸੇ ਦੀ ਪੱਗ ਲਾ ਛੱਡੀਏ ਤੇਰੀ ਲੈ ਜਾਏਗੀ ਨਿਯਮ ਈਸ਼ਵਰੀ ਨਿਯਮ ਇਹ ਸਮਝਾਉਣ ਵਾਲੇ ਵੀ ਗਾਹੇ ਬਗਾਹੇ ਉਹ ਅਕਾਲ ਪੁਰਖ ਪਰਮਾਤਮਾ 베ਜਦਾ ਰਿਹਾ ਹੈ ਇੱਕ ਅਕਲ ਦਾ ਦੀਵਾ ਦਿੱਤਾ ਇੱਕ અવਤਾਰ ਦਿੱਤੇ ਇੱਕ ਇਤਨੇ ਗ੍ਰੰਥ ਦਿੱਤੇ ਗ੍ਰੰਥਕਾਰ ਦਿੱਤੇ ਚਾਰੋਂ ਪਾਸੇ ਮਨੁੱਖ ਨੂੰ ਸਮਝਾਣ ਤੇ ਸਮਝਣ ਦੇ ਵਸੀਲੇ ਜੋ ਹੈ ਮੁਹਈਆ ਕਰਾਏ ਫਿਰ ਵੀ ਜਦ ਕੋਈ ਮਨੁੱਖ ਨਹੀਂ ਸਮਝਦਾ ਤਾਂ ਗੁਰਬਾਣੀ ਕਹਿ ਦਿੰਦੀ ਹੈ ਮਨੁੱਖ ਹੋ ਕੇ ਵੀ ਪਸ਼ੂਆਂ ਦੀ ਤਰ੍ਹਾਂ ਜੀ ਰਿਹਾ ਹੈ ਕਰ ਤੋ ਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਤੀਸਰੀ ਪੌੜੀ ਦੇ ਵਿੱਚ ਮੈਂ ਕੱਲ ਆਰੰਭ ਤੇ ਕੀਤੀ ਸੀ ਪਰ ਅੱਜ ਦੂਸਰੀ ਦੇ ਆਲੇ ਦੁਆਲੇ ਮੇਰਾ ਦਿਮਾਗ ਘੁੰਮਦਾ ਰਿਹਾ ਤੀਸਰੀ ਪੌੜੀ ਮੈਂ ਪੜ ਕੇ ਤੁਹਾਡੇ ਸਾਹਮਣੇ ਰੱਖਦੇ ਆਂ ਤੇ ਕੱਲ ਅਰਥ ਤੇ ਵਿਚਾਰ ਰੱਖਾਂਗੇ ਗਾਵੇ ਕੋ ਤਾਂ ਹੋਵੇ ਕਿਸੇ ਤਾਂ ਗਾਵੇ ਕੋ ਦਾਤ ਜਾਣੇ ਨਹੀਂ ਸਾਨ ਜੇ ਕਿਸੇ ਕੋਲ ਸਮਝ ਦਾ ਤਾਣ ਹੈ ਨਾਨਕ ਹੁਕਮੇ ਜੇ 부ਝੇ ਜੇ ਕੋਈ 부ਝ ਗਿਆ ਸਮਝ ਗਿਆ ਜਾਣ ਗਿਆ ਤੇ ਜਾਣਣਾ ਇੱਕ ਸ਼ਕਤੀ ਹੈ 부ਝਣਾ ਇੱਕ ਸ਼ਕਤੀ ਹੈ ਇੱਕ ਕਲਾ ਹੈ ਕਿਸੇ ਵਸਤੂ ਨੂੰ ਗਹਿਰਾਈ ਵਿੱਚ ਦੇਖਣਾ ਤੇ ਜਾਣਣਾ ਇਹ ਵੀ ਇੱਕ ਸ਼ਕਤੀ ਹੈ ਮਹਾਰਾਜ ਕਹਿੰਦੇ ਨੇ ਹੋਵੇ ਕਿਸੇ ਤਾਣ ਅਗਰ ਕਿਸੇ ਕੁਲ ਸਮਝਣ ਦਾ ਤਾਣ ਹੈ ਤੇ ਸਮਝਣ ਦੇ ਨਾਲ ਨਾਲ ਕਥਨ ਕਰਨ ਦਾ ਵੀ ਧਿਆਨ ਹੈ ਬਿਆਨ ਵੀ ਕਰ ਸਕਦਾ ਹੈ ਗੱਲ ਉਸ ਨੂੰ ਸਮਝ ਵੀ ਆ ਗਈ ਹੈ ਤੇ ਗੱਲ ਸਮਝਾ ਵੀ ਸਕਦਾ ਹੈ ਮੈਂ ਕੱਲ ਵੀ ਅਰਸ਼ ਕੀਤੀ ਸੀ ਬਹੁਤ ਸਾਰੇ ਨੇ ਐਸੇ ਦੁਨੀਆ ਚ ਸਮਝ ਜਾਂਦੇ ਨੇ ਰੱਬੀ ਨਿਯਮ ਨੂੰ ਸਮਝ ਜਾਂਦੇ ਨੇ ਸਮਝਾ ਸਮਝਾ ਨਹੀਂ ਸਕਦੇ ਔਰ ਬਹੁਤ ਸਾਰੇ ਐਸੇ ਵੀ ਨੇ ਜੋ ਸਮਝਾਉਂਦੇ ਤੇ ਪਏ ਹੁੰਦੇ ਨੇ ਲੇਕਿਨ ਖੁਦ ਨਹੀਂ ਸਮਝਿਆ ਉਹਨਾਂ ਨੇ ਦੇ ਵੀ ਮਰਜ਼ ਕਰਾਂ ਖੁਦ ਨਹੀਂ ਜਾਣੇ